Daily post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਪਿਛਲੇ ਦਿਨੀ ਇੱਕ ਹਾਈ ਵੋਲਟੇਜ ਬਿਜਲੀ ਦਾ ਖੰਭਾ, ਜੋ ਕਿ ਸਟਰੀਟ ਲਾਈਟ ਲੱਗੀ ਹੋਈ ਸੀ ਪਟਿਆਲਾ ਦੇ ਆਰੀਆ ਸਮਾਜ ਪਾਰਕ ਵਿਖੇ, ਉਹ ਜਿਹੜਾ ਹੈਗਾ ਖੰਭਾ ਡਿੱਗਣ ਕਰਕੇ ਇੱਕ ਪੱਤਰਕਾਰ ਦੀ ਮੌਤ ਹੋ ਗਈ ਸੀਗੀ। ਸੋ ਉਸ ਤੋਂ ਬਾਅਦ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਇੱਕ ਪ੍ਰੈਸ ਨੋਟ ਜ਼ਰੂਰ ਜਾਰੀ ਕਰ ਦਿੱਤਾ ਗਿਆ ਸੀਗਾ ਕਿ ਹਰ ਇੱਕ ਜਿਹੜੇ ਹੈ ਖੰਭੇ ਜਾਂ ਜਿਹੜੀਆਂ ਬਿਲਡਿੰਗਾਂ ਨੇ, ਅਨਸੇਫ ਬਿਲਡਿੰਗਾਂ ਨੇ, ਉਹਨਾਂ ਦੀ ਕੋਈ ਲਿਸਟ ਜਾਰੀ ਕਰਕੇ ਉਹਨੂੰ ਅਨਸੇਫ ਡਿਕਲੇਅਰ ਕਰ ਦਿੱਤਾ ਜਾਵੇ। ਪਰ ਤੁਹਾਨੂੰ ਇੱਕ ਜ਼ਮੀਨੀ ਹਕੀਕਤ, ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਉਸੇ ਪਾਰਕ ਦੀਆਂ ਜਿੱਥੇ ਅਵਿਨਾਸ਼ ਕੰਬੋਜ ਪੱਤਰਕਾਰ ਦੀ ਮੌਤ ਹੋ ਗਈ ਸੀ, ਉਸੇ ਪਾਰਕ ਦੀਆਂ ਤਸਵੀਰਾਂ ਤੁਹਾਨੂੰ ਦਿਖਾਣਾ ਚਾਹਨਾ। ਅਨਸੇਫ ਜਿਹੜੀ ਹੈਗੀ ਹੈ ਇਹ ਪਾਣੀ ਦੀ ਟੈਂਕੀ, ਸੋ ਦੇਖ ਸਕਦੇ ਹੋ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਇੱਥੇ ਇਲਾਕਾ ਨਿਵਾਸੀ ਵੀ ਇਕੱਠੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਆਹ ਬਿਲਡਿੰਗ, ਆ ਜਿਹੜੀ ਟੈਂਕੀ ਹੈਗੀ ਆ ਪਾਣੀ ਦੀ, ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬੀਮ ਇਹਦੇ ਗਲ ਚੁੱਕੇ ਨੇ ਔਰ ਸਰੀਏ ਦਿਖ ਰਹੇ ਨੇ। ਸੋ ਅੰਦਰਲੇ ਦ੍ਰਿਸ਼ ਮੈਂ ਤੁਹਾਨੂੰ ਇਹ ਜਿਹੜੀਆਂ ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਦਿਖਾਣੀਆਂ ਜ਼ਰੂਰੀ ਨੇ, ਤਾਂ ਕਿ ਜਿਹੜੇ ਅਫਸਰ ਬਾਬੂ ਏਸੀ ਦੇ ਕਮਰੇ 'ਚ ਬੈਠ ਕੇ ਹੁਕਮ ਤਾਂ ਜਾਰੀ ਕਰ ਦਿੰਦੇ ਨੇ, ਪਰ ਜ਼ਮੀਨੀ ਹਕੀਕਤ ਕੀ ਆ ਉਹਨਾਂ ਤੋਂ ਜਾਣੂ ਕਰਾਉਣਾ ਚਾਹੁੰਦੇ ਆ। ਦੇਖੋ ਤੁਸੀਂ ਆਹ ਬਿਲਡਿੰਗ, ਆਹ ਇਮਾਰਤ ਹੈਗੀ ਆ, ਇਹ ਪਾਣੀ ਦੀ ਟੈਂਕੀ, ਨੀਚੋਂ ਬੀਮ ਦੇਖ ਸਕਦੇ ਹੈਗੇ ਹੋ, ਬਿਲਕੁਲ ਹੀ ਅਨਸੇਫ ਦਿਖਾਈ ਦੇ ਰਿਹਾ ਹੈਗਾ। ਸਰੀਏ ਗਲੇ ਹੋਏ ਨੇ ਔਰ ਕਿਸ ਤਰ੍ਹਾਂ ਦੇ ਨਾਲ ਆ ਸੀਮੈਂਟ ਆ ਸਾਰਾ ਭੁਰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸੇ ਵੀ ਟਾਈਮ ਇਹ ਜਿਹੜੇ ਹੈਗਾ ਭੁਰਿਆ ਹੋਇਆ। ਜਿੰਨੇ ਵੀ ਪਿੱਲਰ ਨੇ, ਜਿਹੜਾ ਬਿਲਡਿੰਗ ਦੀ ਸੇਫ ਪਿੱਲਰ ਨੇ, ਕਹਿੰਦੇ ਆ ਕਿ ਪਿੱਲਰਾਂ ਉੱਤੇ ਇਮਾਰਤ ਖੜਦੀ ਆ, ਉਹ ਪਿੱਲਰ ਹੀ ਜਰ ਖਾਏ ਹੋਏ ਨੇ। ਹਜੇ ਤੱਕ ਕਿਸੇ ਤੋਂ ਵੀ ਪੈਰ ਜਿਹੜੀ ਆ ਉਹ ਨਹੀਂ ਕੀਤੀ ਗਈ, ਕੋਈ ਆਲਾ ਅਫਸਰ ਨਹੀਂ ਪਹੁੰਚਿਆ, ਕਿਸੇ ਨੇ ਅਨਸੇਫ ਡਿਕਲੇਅਰ ਕੀਤਾ ਨਹੀਂ ਕੀਤਾ, ਕੁਝ ਵੀ ਨਹੀਂ ਲਿਖਿਆ ਹੋਇਆ। ਉਹ ਤਸਵੀਰਾਂ ਨੇ ਪਟਿਆਲੇ ਦੇ ਆਰੀਆ ਪਾਰਕ ਦੀਆਂ। ਸੋ ਇੱਥੇ ਲੋਕ ਖੜੇ ਨੇ ਆਰੀਆ ਸਮਾਜ ਪਾਰਕ ਦੇ, ਸੋ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਜਿਹੜੀ ਪਾਣੀ ਦੀ ਟੈਂਕੀ ਆ, ਇੱਕ ਪਾਸੇ ਪਹਿਲਾਂ ਜਿਹੜਾ ਪੋਲ ਸੀਗਾ ਉਹ ਬਿਨਾਂ ਸਪੋਰਟ ਤੋਂ, ਬਿਨਾਂ ਕਿਸੇ ਕੰਕਰੀਟ ਤੋਂ ਇਸੇ ਤਰ੍ਹਾਂ ਖੜਾ ਸੀਗਾ, ਉਹ ਗਲ ਗਿਆ ਸੀਗਾ। ਸੱਜੇ ਪਾਸੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਐਸਡੀ ਸਕੂਲ, ਸਨਾਤਨ ਧਰਮ ਸਕੂਲ, ਜੋ ਕਿ ਬਹੁਤ ਪੁਰਾਣਾ ਸਕੂਲ ਹੈ, ਉੱਥੇ ਇੱਥੇ ਬੱਚੇ ਹਜ਼ਾਰੇ ਬੱਚੇ ਪੜ੍ਹਦੇ ਨੇ। ਦੂਸਰੇ ਪਾਸੇ ਪਲੇਵੇ ਸਕੂਲ ਔਰ ਤੀਸਰੇ ਪਾਸੇ ਛੋਟਾ ਆਰੀਆ ਸਮਾਜ ਆਰੀਆ ਸਕੂਲ ਹੈਗਾ, ਔਰ ਨਾਲ ਹੀ ਬਿਲਕੁਲ ਨਾਲ ਸੱਜੇ ਹੱਥ ਜਿਹੜੀ ਹੈਗੀ ਆ ਸਬਜ਼ੀ ਮੰਡੀ ਹੈ ਔਰ ਨਾਲ ਹੀ ਜਿਹੜੀ ਹੈ ਡਿਸਪੈਂਸਰੀ ਹੈਗੀ ਆ। ਸੋ ਕਿੰਨਾ ਕੁ ਹਾਦਸਾ ਜਿਹੜਾ ਹੈਗਾ, ਕਿਉਂ ਹਾਦਸੇ ਦੀ ਇਹ ਵੇਟ ਕਰ ਰਹੇ ਨੇ, ਕਿਉਂ ਇਹ ਜਿਹੜੇ ਪ੍ਰਸ਼ਾਸਨ ਅਧਿਕਾਰੀ ਨੇ ਕਿ ਸਿਰਫ ਇੱਕ ਜਿਹੜੇ ਹੈਗੀ ਆ ਪ੍ਰੈਸ ਨੋਟ ਜਾਰੀ ਕਰਨ ਤੋਂ ਬਾਅਦ ਕੋਈ ਵੀ ਕਿਤੇ ਵੀ ਅਨਸੇਫ ਹਜੇ ਤੱਕ ਨਹੀਂ ਲਿਖਿਆ। ਬਿਲਡਿੰਗ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਗਰਾਊਂਡ ਜ਼ੀਰੋ ਤੋਂ ਦਿਖਾਤੀਆਂ ਨੇ। ਲੋਕ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੀਸ਼ਾ ਉੱਪਲ ਹੈ ਜੀ।
ਅ, ਮਨੀਸ਼ਾ ਜੀ, ਅ, ਕਦ ਤੋਂ ਇਹ ਟੈਂਕੀ ਬਣੀ ਹੋਈ ਹੈ ਜੀ?
ਅ, ਜੀ ਮੈਂ ਤਾਂ ਛੋਟਿਆਂ ਤੋਂ ਜਦ ਦੀ ਜੰਮੇ, ਮਤਲਬ ਕਿ ਜਦ ਦੀ ਦੇਖ ਰਹੇ ਹਾਂ ਜੀ, ਟੈਂਕੀ ਉਦੋਂ ਦੀ ਬਣੀ ਵੀ ਹੈ ਤੇ ਹੁਣ ਅਸ- ਅਸੀਂ ਅਠਤਾਲੀ ਸਾਲਾਂ ਦੇ ਹੋ ਗਏ ਤਾਂ ਦੇਖ ਲਓ ਟੈਂਕੀ ਕਿੰਨੀ ਪੁਰਾਣੀ ਹੋਗੀ, ਉਸ ਤੋਂ ਪਹਿਲਾਂ ਦੀ ਬਣੀ ਵੀ ਹੋਏਗੀ ਤੇ ਉਹ ਇੰਨੀ ਅਨਸੇਫ ਹੋ ਚੁੱਕੀ ਹੈ।
ਜੀ।
ਇਸਕੇ ਉੱਪਰੋਂ ਛੱਜਾ ਕਿੰਨੀ ਵਾਰ ਗਿਰ ਚੁੱਕਿਆ ਜੀ। ਔਰ ਮਤਲਬ ਕਿ ਮਜ਼ਦੂਰ ਬੈਠ ਕੇ ਰੋਟੀ ਖਾਂਦੇ ਨੇ, ਸਬਜ਼ੀ ਵਾਲੇ ਆ ਕੇ ਬੈਠ ਕੇ ਛਾਂ 'ਚ ਬੈਠ ਕੇ ਰੋਟੀ ਖਾਂਦੇ ਨੇ, ਸਕੂਲ ਦੇ ਬੱਚੇ ਇੱਥੇ ਆ ਕੇ ਖੇਡਦੇ ਨੇ। ਕਦੀ ਵੀ ਇਹ ਗਿਰ ਸਕਦੀ ਹੈ, ਕੋਈ ਵੀ ਬੜਾ ਹਾਦਸਾ ਹੋ ਸਕਦਾ ਹੈ। ਅਸੀਂ ਪਹਿਲਾਂ ਵੀ ਮਤਲਬ ਕਿ ਸਾਰੇ ਬਾਜ਼ਾਰ ਵਾਲਿਆਂ ਨਾਲ ਮਿਲ ਕੇ, ਸਬਜ਼ੀ ਮੰਡੀ ਵਾਲਿਆਂ ਨਾਲ ਮਿਲ ਕੇ, ਆਂਟੀ ਨੇ ਸਾਰਿਆਂ ਨੇ ਸਾਈਨ ਕਰਵਾ ਕੇ ਮਤਲਬ ਕਿ ਦਿੱਤਾ ਹੈਗਾ ਕਾਰਪੋਰੇਸ਼ਨ ਨੂੰ, ਪਰ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿੱਤਾ।
ਕੋਈ ਐਕਸ਼ਨ ਨਹੀਂ ਕਰਿਆ ਹੈ?
ਕੋਈ ਐਕਸ਼ਨ ਨਹੀਂ ਲਿੱਤਾ ਜੀ।
ਲੱਗਦਾ ਹੈਗਾ ਕਿ ਇਹ ਜੀ ਜਦੋਂ ਬਿਲਡਿੰਗ ਅਨਸੇਫ ਹੋ ਜਾਵੇ ਅ, ਸੋ ਕੋਈ ਕਾਨੂੰਨੀ ਅ, ਮਤਲਬ ਕਿ ਕਿਸੇ ਸਰਕਾਰੀ ਦਫ਼ਤਰ ਤੋਂ ਕਿਸੇ ਬਾਬੂ ਨੇ ਆ ਕੇ ਕੋਈ ਲਿਖਿਆ?
ਤਾਂ ਉਹਨੂੰ ਡਿਸਮੈਂਟਲ ਕਰ ਦੇਣਾ ਚਾਹੀਦਾ ਹੈ ਜੀ। ਕੋਈ ਵੀ ਨਹੀਂ, ਕੋਈ ਕੋਈ ਵੀ ਨਹੀਂ ਆ ਕੇ, ਕੋਈ ਅਨਸੇਫ ਕਿਤੇ ਵੀ ਨਹੀਂ ਲਿਖਿਆ ਹੋਇਆ ਜੀ। ਦੇਖੋ, ਇੰਨੀ ਅਨਸੇਫ ਹੈ, ਤੁਸੀਂ ਖੁਦ ਦੇਖ ਰਹੇ ਹੋ ਕਿ ਕੱਲੀ ਕੱਲੀ ਚੀਜ਼ ਉਸਦੀ ਹਿੱਲੀ ਪਈ ਹੈ, ਕਦੀ ਵੀ ਗਿਰ ਸਕਦੀ ਹੈ। ਇੱਕ ਵਾਰੀ ਹਨੇਰੀ ਦੁਬਾਰਾ ਉਸੀ ਆ ਗਈ ਤਾਂ ਇਹ ਵੀ ਗਿਰ ਜੂਗੀ।